ਹਾਂਜੀ, ਅੱਜ ਆਪਾਂ ਆਂਵਲੇ ਤੋਂ ਅਜਿਹੀ ਚੀਜ਼ ਬਣਾ ਰਹੇ ਹਾਂ ਜਿਹਨੂੰ ਦੇਖ ਕੇ ਹਰ ਇੱਕ ਦੇ ਮੂੰਹ ਦੇ ਵਿੱਚ ਪਾਣੀ ਆ ਜਾਂਦਾ। ਇਹ ਆਂਵਲਾ ਆਪਣੇ ਹੈ ਨਾ ਪਾਚਨ ਸ਼ਕਤੀ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ, ਤੇ ਆਪਾਂ ਆਂਵਲੇ ਤੋਂ ਬਹੁਤ ਹੀ ਵਧੀਆ ਡਿਸ਼ ਬਣਾਵਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਰੈਸਪੀ ਨੂੰ ਦੇਖਣਾ ਕਿ ਆਪਾਂ ਕੀ ਕੀ ਕਰ ਰਹੇ ਹਾਂ। ਪਹਿਲਾਂ ਆਪਾਂ ਨੇ ਦੇਖੋ ਇਹ ਆਂਵਲੇ ਲੈਤੇ ਨੇ। ਪਹਿਲਾਂ ਆਪਾਂ ਇਹਨਾਂ ਨੂੰ ਪਾਣੀ ਪਾ ਕੇ ਨਾ ਉਬਾਲ ਲਿਆ। ਦੇਖੋ, ਇਹਨਾਂ ਦੇ ਗਿਟਕਾਂ ਅਲੱਗ ਕੱਢਣੀਆਂ ਨੇ। ਇਹ ਇੰਨੇ ਉਬਲ ਜਾਣੇ ਚਾਹੀਦੇ ਜਿਹੜੇ ਇਹ ਬਿਲਕੁਲ ਸੌਫਟ ਹੋ ਜਾਣ। ਤੇ ਫਿਰ ਇਹਨੂੰ ਮਿਕਸੀ 'ਚ ਪਾ ਕੇ ਪੀਸ ਲਿਆ। ਹੁਣ ਆਪਾਂ ਇਹਦੇ ਵਿੱਚ ਦੇਖੋ ਇੰਨਾ ਗੁੜ ਪਾ ਕੇ ਇਹਨੂੰ ਚੰਗੇ ਤਰੀਕੇ ਨਾਲ ਆਪਾਂ ਭੁੰਨਾਂਗੇ, ਕਿਉਂਕਿ ਆਂਵਲਾ ਆਪਣੇ ਹਾਜ਼ਮੇ ਵਾਸਤੇ ਬਹੁਤ ਹੀ ਵਧੀਆ। ਆਂਵਲੇ ਦੀ ਗਟਾ ਗਟ ਜਿਹੜੀ ਗੋਲੀ ਹੁੰਦੀ ਹੈ ਨਾ ਖੱਟੀ ਮਿੱਠੀ, ਬਹੁਤ ਹੀ ਸਾਰਿਆਂ ਨੂੰ ਪਸੰਦ ਆਉਂਦੀ ਹੈ। ਖਾਣੇ ਤੋਂ ਬਾਅਦ ਉਹ ਇੱਕ ਜ਼ਰੂਰ ਖਾਣੀ ਚਾਹੀਦੀ ਹੈ। ਉਹੀ ਆਪਾਂ ਬਣਾਵਾਂਗੇ। ਦੇਖੋ ਕਿੰਨੀ ਵਧੀਆ ਬਣੇਗੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਕੋਲੇ ਵਧੀਆ ਵਧੀਆ ਡਿਸ਼ਾਂ ਆਉਂਦੀਆਂ ਰਹਿਣ। ਹੁਣ ਆਪਾਂ ਇਹਨੂੰ ਹੌਲੀ ਹੌਲੀ, ਬਿਲਕੁਲ ਹੌਲੀ ਫਲੇਮ ਤੇ ਹੀ ਪਕਾਉਣਾ ਜੀ। ਜਿਹੜਾ ਆਪਣਾ ਆਮਲੇ ਦਾ ਜਿਹੜਾ ਗਟਾ ਗਟ ਬਣਾ ਰਹੇ ਆ, ਦੇਖੋ ਆਪਾਂ ਨੇ ਉਹ ਗੁੜ ਤੇ ਜਿਹੜਾ ਆਮਲਾ ਸੀ ਉਹਨੂੰ ਬਿਲਕੁਲ ਕਰ ਲਿਆ, ਜਿੰਨਾ ਇਹ ਇਹ ਜਿਹੀ ਸਥਿਤੀ ਦੇ ਵਿੱਚ ਚਾਹੀਦਾ ਤਾਂ ਕਿ ਆਪਾਂ ਇਹਦੀਆਂ ਗੋਲੀਆਂ ਬਣਾ ਸਕੀਏ। ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਕਾਲੀ ਮਿਰਚ ਪਾ ਦਾਂਗੇ। ਤੁਸੀਂ ਖਾਣਾ ਖਾਣ ਤੋਂ ਬਾਅਦ ਇਹ ਹਾਜ਼ਮੇ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ। ਥੋੜਾ ਜਿਹਾ ਆਪਾਂ ਕਾਲਾ ਨਮਕ ਪਾ ਦਾਂਗੇ। ਹਾਂਜੀ, ਹੁਣ ਇਸ ਨੂੰ ਮਿਕਸ ਕਰ ਲਓ। ਮਿਕਸ ਕਰਕੇ ਨਾ ਜਿੰਨੀਆਂ ਜਿੰਨੀਆਂ ਤੁਸੀਂ ਇਹਦੀਆਂ ਗੋਲੀਆਂ ਬਣਾਉਣੀਆਂ ਨੇ, ਉਸ ਤਰੀਕੇ ਨਾਲ ਬਣਾਇਓ। ਦੇਖੋ, ਹੁਣ ਆਪਾਂ ਛੋਟੀ ਛੋਟੀਆਂ ਇਹਦੀਆਂ ਗੋਲੀਆਂ ਬਣਾਵਾਂਗੇ। ਇੰਨੀ ਇੰਨੀ ਕੁ ਲੈ ਕੇ ਨਾ ਇਹਨੂੰ ਆਪਾਂ ਦੇਸੀ ਖੰਡ ਹੁੰਦੀ ਜਿਹੜੀ ਆਪਣੀ ਬੂਰਾ ਖੰਡ, ਉਹਦੇ ਵਿੱਚ ਡਿਪ ਕਰ ਲਓ। ਫਿਰ ਹੱਥ ਦੇ ਉੱਪਰ ਕੋਈ ਘਿਓ ਤੇਲ ਨਹੀਂ ਲਗਾਉਣਾ ਤੁਸੀਂ ਨੇ। ਇਸ ਤਰੀਕੇ ਨਾਲ ਹੀ ਇਹਦੀਆਂ ਗੋਲੀਆਂ ਬਣਾਉਣੀਆਂ ਨੇ। ਖਾਣਾ ਖਾਣ ਤੋਂ ਬਾਅਦ ਤੁਸੀਂ ਇੱਕ ਗੋਲੀ ਖਾਓ, ਤੁਹਾਡੇ ਹਾਜ਼ਮੇ ਵਾਸਤੇ ਬਹੁਤ ਹੀ ਵਧੀਆ ਇਹ। ਜ਼ਰੂਰ ਦੱਸਣਾ ਕਿ ਤੁਹਾਨੂੰ ਸਾਡੇ ਇਹ ਗਟਾਗਟ ਕਿੱਦਾਂ ਦੇ ਲੱਗੇ। ਇਹ ਬਹੁਤ ਹੀ ਖੱਟੇ ਮਿੱਠੇ ਬਣਦੇ ਆ।